ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਦੋਹਾ ਮਹੱਲਾ ਪੰਜਵਾਂ। ਏਕ ਜੇ ਸਾਜਣ ਮੈਂ ਕੀਆ ਸਰਬ ਕਲਾ ਸਮਰੱਥ, ਜੀਉ ਹਮਾਰਾ ਖੰਨੀਐ ਹਰ ਮਨ ਤਨ ਸੰਦੜੀ ਵਥ। ਮਹੱਲਾ ਪੰਜਵਾਂ। ਜੀ ਕਰ ਗਹਿ ਪਿਆਰ ਦੇ ਪਿਆਰੜੇ ਤੁਧ ਨ ਛੋਡਾ ਮੂਲ, ਹਰ ਛੋਡਣ ਸੇ ਦੁਰਜਨ ਪੜਹ ਦੋਜਕ ਕੈ ਸੂਲ। ਪੌੜੀ। ਸਭ ਨਿਧਾਨ ਘਰ ਜਿਸ ਦੈ ਹਰ ਕਰੇ ਸੁ ਹੋਵੈ, ਜਪ ਜੀਵ ਜਪ ਜਪ ਜੀਵੈ ਸੰਤ ਜਨ ਪਾਪਾ ਮਲ ਧੋਵੈ। ਚਰਨ ਕਮਲ ਹਿਰਦੈ ਵਸੈ ਸੰਕਟ ਸਭ ਖੋਵੈ, ਗੁਰ ਪੂਰਾ ਜਿਸ ਭੇਟੀਐ ਮਰ ਜਨਮ ਨ ਰੋਵੈ। ਪ੍ਰਭ ਦਰਸ਼ ਪਿਆਸ ਨਾਨਕ ਕਰਣੀ ਕਿਰਪਾ ਕਰ ਦੇਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਣ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਮ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ। ਇਹ ਲੜੀਵਾਰ ਦਾ ਅਠਾਰਾਂ ਨੰਬਰ ਸ਼ਬਦ ਹੈ ਜੀ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਬਾਈ ਅੰਗ ਤੇ ਸੁਸ਼ੋਭਿਤ ਹੈ। ਸ਼ਲੋਕ ਦੋਹਾ ਮਹੱਲਾ ਪੰਜਵਾਂ। ਸ਼ਲੋਕ ਦੇ ਵਿੱਚ ਬਖਸ਼ਿਸ਼ ਕਰ ਰਹੇ ਨੇ, ਦੋਹਾ ਹੈ ਪੰਜਵੇਂ ਪਾਤਸ਼ਾਹ ਦਾ। ਏਕ ਜੇ ਸਾਜਣ ਮੈਂ ਕੀਆ ਸਰਬ ਕਲਾ ਸਮਰੱਥ। ਏਕ ਜੇ ਸਾਜਨ ਮੈਂ ਕੀਆ, ਕਹਿੰਦੇ ਜੇ ਮੈਂ ਸੱਜਣ ਮੈਂ ਮਿੱਤਰ ਬਣਾਇਆ ਹੈ, ਉਹ ਛੋਟਾ ਮੋਟਾ ਨਹੀਂ ਹੈ, ਸਰਬ ਕਲਾ ਸਮਰੱਥ, ਸਾਰੀਆਂ ਕਲਾ ਸੰਪੂਰਨ ਹੈ। ਅਨੰਤ ਕਲਾ ਹੋਏ ਠਾਕੁਰ ਚੜ੍ਹੇ, ਅਨੰਤ ਕਲਾ ਸਮਰੱਥ ਹੈ, ਉਹ ਐਸਾ ਮੇਰਾ ਮਿੱਤਰ ਹੈ। ਜੀਉ ਹਮਾਰਾ ਖੰਨੀਐ ਹਰ ਮਨ ਤਨ ਫੰਦੜੀ ਵਥ। ਜੀਉ ਹਮਾਰਾ ਖੰਨੀਐ ਹਰ ਮਨ ਤਨ ਫੰਦੜੀ ਵਥ। ਕਹਿੰਦੇ ਭਾਈ ਉਸ ਨਿਰੰਕਾਰ ਉਸ ਮਿੱਤਰ ਮੇਰੇ ਨੇ ਜੀਉ ਹਮਾਰਾ ਖੰਨੀਐ ਭਾਵ ਮੇਰਾ ਮਨ ਪ੍ਰਬੋਧ ਲਿਆ, ਮੇਰਾ ਮਨ ਆਪਣੇ ਵਸ ਕਰ ਲਿਆ। ਹਰ ਮਨ ਤਨ ਫੰਦੜੀ ਵਥ, ਮੈਂ ਸਾਰੀਆਂ ਵਸਤਾਂ ਸਾਰੀਆਂ ਚੀਜ਼ਾਂ ਉਸ ਤੋਂ ਕੁਰਬਾਨ ਬਲਿਹਾਰਣੇ ਕਰਨੀਆਂ ਕਰਦਾ ਹਾਂ, ਉਸ ਤੋਂ ਬਲਿਹਾਰਣੇ ਕਰਦਾ ਹਾਂ, ਸਜਦਾ ਕਰਦਾ ਹਾਂ। ਮਹੱਲਾ ਪੰਜਵਾਂ। ਜੇ ਕਰ ਗਹਿ ਪਿਆਰੜੇ ਤੁਧ ਨ ਛੋਡਾ ਮੂਲ।
ਸਚ ਸਚ ਸਚ
ਜੇ ਕਰ ਗਹਿ ਪਿਆਰੜੇ, ਹੇ ਮੇਰੇ ਪਿਆਰੇ, ਜੇ ਤੂੰ ਚੰਗਾ ਲੱਗੇ, ਗਹਿ ਪਿਆਰੜੇ ਤੁਧ ਨ ਛੋਡਾ ਮੂਲ।
ਸੁ ਸੁੰਦਰ ਸਹਿ ਨਿਰਮਲ ਭਗਤ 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 ਅੰਮ੍ਰਿਤ
ਜੇ ਤੂੰ ਮੇਰਾ ਸੰਗੀ ਹੈ, ਸਾਥੀ ਹੈ, ਤੇ ਮੈਂ ਤੈਨੂੰ ਇੱਕ ਮੁੱਲ ਮਾਵ ਇੱਕ ਖਿੰਨ ਮਾਤਰ ਵੀ ਤੈਨੂੰ ਮੈਂ ਛੱਡਦਾ ਨਹੀਂ, ਕਿਉਂਕਿ ਜੇ ਕਰ ਗਹਿ ਪਿਆਰੜੇ।
ਜੇ ਜਿਹਨੂੰ ਚੰਗਾ ਲੱਗਣ ਲੱਗ ਜਾਂਦਾ, ਮੇਰੇ ਸਤਿਗੁਰੂ ਕਹਿੰਦੇ ਨੇ ਜਿਵੇਂ ਸ਼ਰਾਬੀ ਨੂੰ ਸ਼ਰਾਬ ਚੰਗੀ ਲੱਗਦੀ ਹੈ, ਸ਼ਰਾਬੀ ਸ਼ਰਾਬ ਨਹੀਂ ਛੱਡਦਾ, ਇਸ ਤਰ੍ਹਾਂ ਸਤਿਗੁਰੂ ਜੇ ਮੈਨੂੰ ਜੇ ਕਰ ਗਿਆ ਪਿਆਰੜੇ, ਜੇ ਤੂੰ ਮੇਰੀ ਉਂਗਲ ਫੜ ਲਵੇਂ, ਮੇਰਾ ਸੰਗੀ ਸਾਥੀ ਬਣ ਜਾਵੇਂ, ਤੁਧ ਨਾ ਛੋਡਾਂ ਮੂਲ, ਮੈਂ ਤੈਨੂੰ ਮੂਲ ਨੂੰ ਮੈਂ ਦਿੱਤਾ ਮਾਤਰ ਵੀ ਨਾ ਛੱਡਾਂ। ਹਰ ਤੂੰ ਛੋਡਣ ਸੇ ਦੁਰਜਣਾ ਪੜ੍ਹ ਦੋਜਖ ਕੈ ਸੂਲ। ਹਰ ਛੋਡਣ ਸੇ ਦੁਰਜਨਾ, ਜਿਹੜੇ ਤੇਰਾ ਹੱਥ ਛੱਡ ਜਾਂਦੇ ਨੇ, ਜਿਵੇਂ ਮੇਲੇ ਦੇ ਵਿੱਚ ਮਾਂ-ਬਾਪ ਉਂਗਲ ਪਕੜਦਾ ਹੈ ਤਾਂ ਬੱਚਾ ਉਂਗਲ ਨਾ ਛੱਡੇ ਤੇ ਗੁਆਚਦਾ ਨਹੀਂ ਹੈ, ਤੇ ਜਿਹੜਾ ਛੱਡ ਦਿੰਦਾ ਤੇ ਉਹ ਗੁਆਚ ਵੀ ਜਾਂਦਾ ਤੇ ਵਿਪਤਾ ਵੀ ਪਾ ਜਾਂਦਾ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਹੇ ਮੇਰੇ ਨਿਰੰਕਾਰ ਮਿੱਤਰ, ਜੇ ਤੂੰ ਮੇਰੀ ਉਂਗਲ ਫੜ ਰੱਖੀ ਹੈ ਤੇ ਮੈਂ ਤੇਰਾ ਹੱਥ ਕਦੇ ਨਾ ਛੱਡਾਂ। ਜਿਹੜਾ ਛੱਡਦਾ ਹੈ, ਹਰ ਛੋਡਣ ਸੇ ਦੁਰਜਨਾ, ਜਿਹੜਾ ਛੱਡਦਾ ਉਹ ਭੈੜੀ ਮੱਤ ਵਾਲਾ ਹੈ, ਮਨਮੁਖਤਾਈ ਵਾਲਾ ਹੈ। ਪੜਾ ਦੋਜਕ ਕੈ ਸੂਲ, ਸਾਰੀ ਉਮਰ ਪਛਤਾਪ ਚ ਹੀ ਲੰਘਾ ਜਾਂਦੇ ਨੇ, ਭਾਵ ਨਿੰਦਿਆ ਚੁਗਲੀ ਈਰਖਾ ਦਵੈਸ਼ ਚ ਹੀ ਲੰਘਾ ਜਾਂਦੇ ਨੇ, ਪਰ ਜਿਹੜੇ ਤੇਰਾ ਹੱਥ ਛੱਡਦੇ ਨੇ। ਪੌੜੀ ਸਭ ਨਿਧਾਨ ਘਰ ਜਿਸ ਦਾ ਹਰ ਕਰੇ ਸੋ ਹੋਵੈ। ਸਭ ਨਿਧਾਨ ਘਰ ਜਿਸ ਦਾ, ਜਿਹਦੇ ਘਰ ਸਾਰਾ ਕੁਝ ਹੀ ਹੋਵੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ। ਜਿਸ ਦੇ ਸੋ ਪਾਵੇ, ਜਿਹਨੂੰ ਦਾਤ ਬਖਸ਼ਿਸ਼ ਕਰਦਾ ਹੈ ਉਹੀਓ ਦਾਤ ਪਾਉਂਦਾ ਹੈ। ਤੂੰ ਗੂੰਗਿਆਂ ਨੂੰ ਵੀ ਜ਼ਬਾਨ ਰਸਨਾ ਬਖਸ਼ਿਸ਼ ਕਰ ਦਿੰਦਾ, ਗੂੰਗੇ ਵੀ ਅਰਥ ਕਰ ਜਾਂਦੇ ਨੇ। ਕਈ ਵਾਰੀ ਵਿਦਵਾਨਾਂ ਤੋਂ ਵੀ ਜ਼ਬਾਨ ਖੋਹ ਲੈਣਾ, ਉਹਨਾਂ ਨੂੰ ਵੀ ਭੁਲੱਕੜ ਪਾ ਦਿੰਦਾ, ਭੁੱਲ ਪਾ ਦਿੰਦਾ ਹੈ। ਸਭ ਨਿਧਾਨ ਘਰ ਜਿਸ ਦਾ ਹੈ, ਮੇਰੇ ਸਤਿਗੁਰੂ ਤੇਰੇ ਘਰ ਸਭ ਕੁਝ ਹੈ, ਜਿਹਦੇ ਘਰ ਸਭ ਕੁਝ ਹੋਵੇ ਹਰ ਕਰੇ ਸੋ ਹੋਵੇ, ਉਹ ਕੁਝ ਵੀ ਕਰ ਸਕਦਾ। ਭਾਵੇਂ ਜਿਹਦੇ ਕੋਲ ਮਾਇਆ ਅਣਗਿਣਤ ਹੋਵੇ, ਅੱਗ ਲਾਇਆ ਵੀ ਨਾ ਮੁੱਕੇ, ਤੇ ਉਹ ਜੋ ਮਰਜ਼ੀ ਕਰ ਸਕਦਾ। ਸਤਿਗੁਰੂ ਕਹਿੰਦੇ ਭਾਈ ਉਹ ਅਕਾਲ ਪੁਰਖ ਕੋਲੋਂ ਉਹ ਮਾਇਆ ਤੋਂ ਵੀ ਤਕੜੀ ਪਾਵਰ ਹੈ, ਸਾਰੀ ਕਲਾ ਦਾ ਸੰਪੂਰਨ ਹੈ, ਸਾਰੀ ਕਾਇਨਾਤ ਦਾ ਸ੍ਰਿਸ਼ਟੀ ਦਾ ਮਾਲਕ ਹੈ। ਕਹਿੰਦੇ ਭਾਈ ਜੇਕਰ ਸਭ ਨਿਧਾਨ ਘਰ ਜਿਸ ਦਾ ਹਰ ਕਰੇ ਸੋ ਹੋਵੈ। ਨਿਧਾਨ ਖਜ਼ਾਨੇ ਤੇਰੇ ਕੋਲ ਸਾਰੇ ਨੇ, ਪਰ ਜਿਹਨੂੰ ਦੇਣਾ ਉਹੀ ਪ੍ਰਾਪਤ ਕਰਦਾ, ਹਰ ਕੋਈ ਨਹੀਂ। ਜਪ ਜਪ ਜੀਵੈ ਸੰਤ ਜਨ ਪਾਪਾ ਮਲ ਧੋਵੈ। ਐਸੇ ਤੇਰੇ ਖਜ਼ਾਨੇ, ਨਾਮ ਰੂਪੀ ਖਜ਼ਾਨੇ ਨੂੰ ਜਿਹੜੇ ਵੀ ਤੇਰੇ ਭਗਤ ਜਪਣਾ ਕਰਦੇ ਨੇ, ਸਿਮਰਨਾ ਕਰਦੇ ਨੇ, ਪਾਪਾ ਮਲ ਧੋਵੈ, ਉਹਨਾਂ ਦੀ ਪਾਪਾਂ ਦੀ ਮਲ ਧੋਤੀ ਜਾਂਦੀ, ਮੈਲ ਧੋਤੀ ਜਾਂਦੀ ਹੈ। ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੈ ਕੇ ਰੰਗ, ਤੇਰੇ ਨਾਮ ਦੇ ਵਿੱਚ ਧੋਤੀ ਜਾਂਦੀ ਹੈ। ਚਰਨ ਕਮਲ ਹਿਰਦੈ ਵਸੈ ਸੰਕਟ ਸਭ ਖੋਵੈ। ਚਰਨ ਕਮਲ ਭਾਵ ਤੇਰੇ ਬਚਨ ਜਿਹਦੇ ਹਿਰਦੇ ਵਿੱਚ ਉੱਤਰ ਜਾਂਦੇ ਨੇ, ਵਸ ਜਾਂਦੇ ਨੇ। ਸੰਕਟ ਸਭ ਖੋਵੈ, ਉਹਦੇ ਸਾਰੇ ਤਰ੍ਹਾਂ ਦੀਆਂ ਵਿਪਤਾਵਾਂ ਤੂੰ ਹਰਨ ਵਾਲਾ ਹੈ।
ਤੂੰ ਬਿਪਤਾ ਖਤਮ ਕਰਨ ਵਾਲਾ ਹੈ, ਨਾਸਮਾਨ ਹੈ, ਤੂੰ ਨਾਸ਼ਕ ਹੈ, ਪਰ ਜਿਸ ਤੇ ਬਖਸ਼ਿਸ਼ ਰਹਿਮਤ ਕਰਦੇ ਦਾਤ ਉਹਨੂੰ ਹੀ ਦਿੰਦਾ। ਐਨੀ ਗੱਲ ਇਹ ਨਾ, ਸਾਡੀ ਮਰਜ਼ੀ ਹੈ, ਅਸੀਂ ਜੋ ਕਰ ਸਕਦੇ ਹਾਂ, ਸਾਡਾ ਖੁਦ ਦਾ ਸੈਲਫ ਡਿਸੀਜਨ ਹੈ, ਕਿਸੇ ਦਾ ਡਿਸੀਜਨ ਅਸੀਂ ਥੋਪ ਨਹੀਂ ਸਕਦੇ ਕਿਸੇ ਤੇ। ਤੇ ਸਤਿਗੁਰੂ ਵੀ ਕਹਿੰਦੇ ਨੇ, ਕਹਿੰਦੇ ਉਹ ਨਿਰੰਕਾਰ ਕਿਸੇ ਦਾ ਡਿਸੀਜਨ ਮੰਨਦਾ ਨਹੀਂ ਹੈ, ਪਰ ਭਗਤ ਜੇ ਬੇਨਤੀ ਕਰੇ ਤੇ ਭਗਤ ਦੀ ਛੱਡ ਭੁੱਲਦਾ ਵੀ ਨਹੀਂ ਹੈ। ਭਗਤ ਦੀ ਮੇਰੀ ਬਾਂਧੀ ਭਗਤ ਛੁਡਾਵੇ, ਬੰਧੈ ਭਗਤ ਨਾ ਛੂਟੈ ਮੋਹਿ। ਕਹਿੰਦੇ ਭਗਤ ਦੀ ਬੱਝੀ ਮੈਂ ਛੁਡਾ ਨਹੀਂ ਸਕਦਾ, ਪਰ ਮੇਰੀ ਬੱਝੀ ਭਗਤ ਖੋਲ ਸਕਦਾ ਹੈ। ਭਾਵ ਕਿਹੜਾ? ਹਰ ਜਪ ਜਪ ਜੀਵੈ ਸੰਤ ਜਨ, ਜਿਹੜੇ ਜਪ ਜਪ ਕੇ ਜਿਉਂਦੇ ਨੇ, ਆਖਾਂ ਜੀਵਾਂ ਵਿਸਰੈ ਮਰ ਜਾਓ। ਜਿਹੜਾ ਜਿਉਂਦਾ ਹੈ ਤੇਰਾ ਨਾਮ ਜਪ ਕੇ ਪਾਪਾ ਮਲ ਧੋਵੈ ਤੇ ਉਹਨਾਂ ਦੀ ਮੈਲ ਪਾਪਾਂ ਦੀ ਧੋਤੀ ਜਾਂਦੀ ਹੈ। ਚਰਨ ਕਮਲ ਹਿਰਦੈ ਵਸੈ, ਸੰਕਟ ਸਭ ਖੋਵੈ। ਉਹਨਾਂ ਦੇ ਤੇਰੇ ਉਹਨਾਂ ਦੇ ਹਿਰਦੇ ਵਿੱਚ ਤੇਰਾ ਸ਼ਬਦ, ਤੇਰਾ ਗਿਆਨ ਹਿਰਦੇ ਵਿੱਚ ਵਸ ਜਾਂਦਾ, ਜ਼ਿੰਦਗੀ 'ਚ ਕਮਾ ਲੈਂਦੇ ਨੇ। ਸੰਕਟ ਸਭ ਖੋਵੈ, ਮਨ ਕਰਕੇ ਜਿਹੜੇ ਸੰਕਟ ਦਿਖਦੇ ਨੇ ਕੋਈ ਵੀ ਆਂਦਾ ਨਹੀਂ ਹੈ ਨੇੜੇ, ਸਾਰੇ ਨਾਸ਼ ਕਰ ਦਿੰਦਾ, ਖਤਮ ਕਰ ਦਿੰਦਾ ਹੈ। ਗੁਰ ਪੂਰਾ ਜਿਸ ਭੇਟੀਐ ਮਰ ਜਨਮ ਨ ਰੋਵੈ। ਗੁਰ ਪੂਰਾ ਜਿਸ ਭੇਟੀਐ, ਕਹਿੰਦੇ ਜਿਹਨੂੰ ਪੂਰੇ ਗੁਰੂ ਨੇ ਆਪਣੇ ਨਾਲ ਮਿਲਾ ਲਿਆ, ਮਰ ਜਨਮ ਨ ਰੋਵੈ, ਉਹ ਫਿਰ ਜੰਮਣ ਮਰਨ ਦੇ ਗੇੜ ਦੇ ਵਿੱਚ ਪੈ ਕੇ ਰੋਂਦਾ ਨਹੀਂ ਹੈ, ਕਲਪਦਾ ਨਹੀਂ, ਬਿਲਪਦਾ ਨਹੀਂ ਹੈ। ਪ੍ਰਭ ਦਰਸ਼ ਪਿਆਸ ਨਾਨਕ ਘਣੀ ਕਿਰਪਾ ਕਰ ਦੇਵੈ। ਪ੍ਰਭ ਦਰਸ਼ ਪਿਆਸ ਨਾਨਕ ਘਣੀ, ਮੇਰੇ ਸਤਿਗੁਰੂ ਮੇਰੇ ਪ੍ਰਮਾਤਮਾ ਤੇਰੇ ਦਰਸ਼ਨਾਂ ਦੀ ਤਾਂਘ ਨਾਨਕ ਨੂੰ ਵੀ ਹੈ, ਕਰ ਕਿਰਪਾ ਦੇਵੈ, ਕਿਰਪਾ ਕਰਕੇ ਦੇ, ਬਖਸ਼ਿਸ਼ ਕਰ। ਕਿਉਂਕਿ ਰੂਪ ਨਾ ਰੇਖ ਨਾ ਰੰਗ ਕਿਛ ਤ੍ਰਿਗੁਣ ਤੇ ਪ੍ਰਭ ਭਿੰਨ, ਰੂਪ ਰੇਖ ਰੰਗ ਤੋਂ ਪਰੇ ਹੈ, ਪਰ ਤਿਸੈ ਬੁਝਾਵੈ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਇਹ ਸੋਝੀ ਉਹਨੂੰ ਹੀ ਦਿੰਦਾ ਜਿਹਦੇ ਤੇ ਆਪ ਖੁਸ਼ ਹੁੰਦਾ ਹੈ। ਰੂਪ ਰੇਖ ਤੋਂ ਪਰੇ ਬੜਾ ਨਿਆਰਾ ਹੈ, ਪਰ ਉਹਦੇ ਅੱਖਰਾਂ ਦੇ ਨਾਲ ਬਿਆਨ ਹੀ ਨਹੀਂ ਹੋ ਸਕਦਾ, ਐਸਾ ਅਨੰਤ ਹੈ। ਹੁਣ ਕਹਿ ਲਾਂਗੇ ਨਿਰੰਕਾਰ ਦਿਖਦਾ ਨਹੀਂ ਹੈ ਤੇ ਉਹਨੂੰ ਮੰਨਣਾ ਕਿਉਂ ਹੈ? ਤੇ ਸਤਿਗੁਰੂ ਕਹਿੰਦੇ ਨੇ ਦੁੱਖ ਕਦੇ ਦਿਖਦਾ ਹੈ, ਸੁੱਖ ਕਦੇ ਦਿਖਦਾ ਹੈ? ਅਮੀਰੀ ਗਰੀਬੀ ਚਲੋ ਦਿਖ ਜਾਂਦੀ ਹੈ, ਹਵਾ ਕਦੇ ਕਿਸੇ ਨੂੰ ਦਿਖੀ ਹੈ? ਕਹਿੰਦੇ ਉਹਨੂੰ ਫੀਲ ਕੀਤਾ ਜਾ ਸਕਦਾ ਹੈ। ਸਤਿਗੁਰੂ ਵੀ ਫੀਲ ਦਾ ਸਬਜੈਕਟ ਹੈ, ਦਿਖਣ ਦਾ ਨਹੀਂ। ਜਿਹੜਾ ਦੇਖ ਲੈਂਦਾ ਹੈ, ਬਾਬਾ ਕਬੀਰ ਸਾਹਿਬ ਕਹਿੰਦੇ ਨੇ ਕਬੀਰ ਗੂੰਗਾ ਗੁੜ ਖਾਇਆ ਪੁੱਛੇ ਤੋਂ ਕਿਆ ਕਹੀਐ। ਗੂੰਗੇ ਨੂੰ ਗੁੜ ਖਵਾ ਕੇ ਸਵਾਦ ਪੁੱਛ ਨਹੀਂ ਦੱਸ ਸਕਦਾ, ਜਿਹਨੇ ਨਿਰੰਕਾਰ ਤੱਕ ਲਿਆ ਲਫ਼ਜ਼ਾਂ ਦੇ ਨਾਲ ਬਿਆਨ ਹੀ ਨਹੀਂ ਕਰ ਸਕਦਾ। ਇਹੀ ਸਤਿਗੁਰੂ ਕਹਿੰਦੇ ਨੇ ਮੇਰੇ ਸਤਿਗੁਰੂ ਸਭ ਨਿਧਾਨ ਘਰ ਜਿਸ ਦਾ ਹਰ ਕਰੇ ਸੋ ਹੋਵੈ। ਨਿਧਾਨ ਖਜ਼ਾਨੇ ਤੇਰੇ ਕੋਲ ਸਾਰੇ ਨੇ, ਤੂੰ ਔਰਤ ਤੋਂ ਮਰਦ, ਮਰਦ ਤੋਂ ਔਰਤ ਬਣਾਉਣ ਦਾ ਸਮਰੱਥ ਹੈ, ਪਰ ਬਖਸ਼ਿਸ਼ ਜਿਹਦੇ ਤੇ ਕਰਦੇ।
ਧੀ ਪੁੱਤਰ ਦੀ ਦਾਤ ਵੀ ਤੂੰ ਦਿੰਦਾ ਹੈ, ਧਨ ਦੌਲਤ ਦੀ ਸੰਪਤੀ ਵੀ ਤੂੰ ਦਿੰਦਾ ਹੈ। ਇਸੇ ਲਈ ਤਾਂ ਕਿ ਆਪਾਂ ਡੇਲੀ ਪੜ੍ਹਦੇ ਹਾਂ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ। ਜੇ ਅਸੀਂ ਪੜ੍ਹਦੇ ਅਮਲ ਕਰਦੇ ਹੁੰਦੇ ਨਾ ਤੇ ਸਾਨੂੰ ਸ਼ੰਕਾ ਹੀ ਨਹੀਂ ਕੋਈ ਹੋਣਾ ਸੀ। ਛੇ ਪੌੜੀਆਂ ਆਨੰਦ ਸਾਹਿਬ ਦੀ ਹਰ ਇੱਕ ਓਕੇਜ਼ਨ ਤੇ ਪੜ੍ਹੀਆਂ ਜਾਂਦੀਆਂ ਨੇ। ਸਤਿਗੁਰੂ ਕਹਿੰਦੇ ਕਦੇ ਸ਼ੱਕ ਹੋਣਾ ਹੀ ਨਹੀਂ ਸੀ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰੇ ਸਭ ਕੁਛ ਹੈ, ਘਰ ਤਾਂ ਤੇਰਾ ਸਭ ਕੁਛ ਹੈ, ਪਰ ਜਿਸ ਦੇ ਸੋ ਪਾਵੈ, ਜਿਹਦੇ ਦਾਤ ਝੋਲੀ ਚ ਪਾਉਂਦਾ ਉਹੀ ਦਾਤ ਲੈਂਦਾ ਹੈ, ਹੋਰ ਕਿਸੇ ਦੀ ਐਡੀ ਕਾਇਆ ਨਹੀਂ ਹੈ ਵੀ ਦਾਤ ਲੈ ਲੇ। ਜਿਸ ਦੇ ਸੋ ਪਾਵੈ, ਜਿਹਨੂੰ ਦਿੰਦਾ ਹੈ ਦਾਤ ਉਹੀ ਪਾਉਂਦਾ ਹੈ, ਹਰ ਕੋਈ ਨਹੀਂ। ਇਸ ਲਈ ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਉਣਾ। ਵੱਧ ਘੱਟ ਬੋਲਿਆ ਦਾਸ ਦਾ ਨਾਂ ਚਿਤਾਰਦੇ ਹੋਏ ਸਾਧ ਸੰਗਤ ਦਿਓ ਸੀਸ, ਕਰੋ ਅਰਦਾਸ ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।